ਪੁਰਾਣੇ ਵੇਲਿਆਂ ਦੀ ਗੱਲ ਹੈ, ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜੇ ਦਾ ਦਰਬਾਰ ਹਰ ਰੋਜ਼ ਲੱਗਦਾ ਸੀ। ਰਾਜੇ ਦਾ ਨਾ ਇੱਕ ਗੁਰੂ ਸੀ, ਉਸ ਦੀ ਬੜੀ ਪੂਜਾ ਕਰਿਆ ਕਰਦਾ ਸੀ, ਭਾਵ ਉਹਦੀ ਹਰ ਤਰ੍ਹਾਂ ਤੋਂ ਇੱਜ਼ਤ ਤੇ ਮਾਣ ਸਤਿਕਾਰ ਕਰਿਆ ਕਰਦਾ ਸੀ। ਹਰ ਰੋਜ਼ ਜਿਵੇਂ ਹੀ ਦਰਬਾਰ ਲੱਗਦਾ, ਪਹਿਲਾਂ ਆ ਕੇ ਉਹ ਉਹਨਾਂ ਨੂੰ ਨਮਸਕਾਰ ਕਰਦਾ ਤੇ ਫਿਰ ਆਪਣੇ ਸਿੰਘਾਸਨ ਤੇ ਬੈਠਦਾ। ਉਹਨਾਂ ਦੀ ਆਗਿਆ ਲੈ ਕੇ ਫਿਰ ਹੀ ਉਹ ਬੈਠਿਆ ਕਰਦਾ। ਉਹਦੇ ਰਾਜ ਵਿੱਚ ਉਹਦੇ ਦੂਸਰੇ ਪਾਸੇ ਇੱਕ ਜੋਤਿਸ਼ ਵੀ ਸੀ। ਉਹ ਉਸ ਤੋਂ ਨਾ ਇੱਕ ਦਿਨ ਰਿਹਾ ਨਾ ਗਿਆ, ਉਹ ਖੜਾ ਹੋ ਗਿਆ, ਕਹਿੰਦਾ, ਮਹਾਰਾਜ, ਮੇਰੇ ਮਨ 'ਚ ਇੱਕ ਸਵਾਲ ਹੈ। ਅੱਗੋਂ ਜਵਾਬ ਆਇਆ, ਪੁੱਛੋ, ਕੀ ਸਵਾਲ ਹੈ ਤੁਹਾਡਾ? ਉਹ ਕਹਿੰਦਾ ਕਿ ਤੁਸੀਂ ਕੋਈ ਵੀ ਕੰਮ ਕਰਦੇ ਹੋ, ਮੇਰੇ ਤੋਂ ਪੁੱਛ ਕੇ ਕਰਦੇ ਹੋ। ਮੈਂ ਇਸ ਰਾਜ ਦਾ ਜੋਤਿਸ਼ ਹਾਂ, ਮੇਰੀਆਂ ਪੀੜ੍ਹੀਆਂ ਇੱਥੇ ਸੇਵਾ ਕਰਦੀਆਂ ਰਹੀਆਂ ਨੇ। ਤੁਸੀਂ ਜੋ ਵੀ ਫੈਸਲੇ ਕਰਨੇ ਹੁੰਦੇ ਨੇ ਨਾ, ਕਿਸੇ ਨਾਲ ਦੋਸਤੀ, ਕਿਸੇ ਨਾਲ ਕੋਈ ਕੰਮ ਕਰਨਾ ਹੁੰਦਾ, ਕਿਸੇ ਦੇ ਨਾਲ ਤੁਸੀਂ ਨਵਾਂ ਕੋਈ ਵਪਾਰ ਸ਼ੁਰੂ ਕਰਨਾ ਹੁੰਦਾ, ਮੇਰੇ ਤੋਂ ਪੁੱਛਦੇ ਹੋ, ਫਿਰ ਹੀ ਉਹ ਕੰਮ ਕਰਦੇ ਹੋ। ਉਹ ਸਭ ਮੇਰੇ ਤੋਂ ਪੁੱਛ ਕੇ ਕਰਦੇ ਹੋ, ਪਰ ਨਮਸਕਾਰ ਰੋਜ਼ ਤੁਸੀਂ ਉਹਨਾਂ ਨੂੰ ਕਰਦੇ ਹੋ। ਨਾ ਉਹ ਤੁਹਾਨੂੰ ਕੁਝ ਦੱਸਦੇ ਨੇ, ਨਾ ਉਹ ਕੋਈ ਕੰਮ ਕਰਦੇ ਨੇ, ਬਸ ਆ ਕੇ ਬੈਠ ਜਾਂਦੇ ਨੇ, ਦਰਬਾਰ ਖਤਮ ਹੁੰਦਾ ਤੇ ਇੱਥੋਂ ਚਲੇ ਜਾਂਦੇ ਨੇ। ਉਹ ਕਹਿੰਦਾ ਵੀ ਇਹਨੇ ਕਦੀ ਕੋਈ ਡੱਕਾ ਇੱਥੇ ਤੋੜਿਆ ਵੀ ਏ ਕਿ ਨਹੀਂ ਤੋੜਿਆ? ਇਹ ਸਾਰਾ ਕੁਝ ਸੁਣ ਕੇ ਉਹ ਰਾਜਾ ਸੀ, ਉਸ ਦੇ ਮਨ ਵਿੱਚ ਵੀ ਇਹ ਗੱਲ ਘਰ ਕਰ ਗਈ ਵੀ ਕਹਿ ਤਾਂ ਇਹ ਜੋਤਿਸ਼ ਠੀਕ ਰਿਹਾ ਵੀ ਆ ਕੇ ਬੈਠ ਜਾਂਦੇ ਨੇ, ਹੋਰ ਤਾਂ ਕੋਈ ਕੰਮ ਨਹੀਂ ਕਰਦੇ, ਇਹ ਸਹੀ ਬੋਲ ਰਹੇ ਨੇ। ਸਭ ਕੰਮ ਤਾਂ ਆਪਣੇ ਰਾਜ ਜੋਤਿਸ਼ ਤੋਂ ਮੈਂ ਪੁੱਛ ਕੇ ਹੀ ਕਰਦਾ, ਪਰ ਪੂਜਾ ਸਤਕਾਰ ਮੈਂ ਸਿਰਫ ਆਪਣੇ ਗੁਰੂ ਨੂੰ ਹੀ ਦਿੰਦਾ। ਰਾਜੇ ਨੇ ਐਲਾਨ ਕਰ ਦਿੱਤਾ, ਮੈਂ ਕੱਲ੍ਹ ਦਰਬਾਰ ਵਿੱਚ ਇੱਕ ਸਵਾਲ ਪੁੱਛਾਂਗਾ, ਵੇਖੋ ਉਸ ਦਾ ਸਹੀ ਜਵਾਬ ਕੌਣ ਦਿੰਦਾ, ਉਹ ਜੋ ਮੇਰੇ ਰਾਜ ਦਾ ਜੋਤਿਸ਼ ਹੈ ਉਹ, ਜਾਂ ਫਿਰ ਜੋ ਮੇਰੇ ਗੁਰੂ ਨੇ ਉਹ। ਤੇ ਨਤੀਜਾ ਨਿਕਲ ਆਵੇਗਾ ਵੀ ਦੋਹਾਂ ਦੇ ਵਿੱਚੋਂ ਵੱਡਾ ਕੌਣ ਹੈ। ਰਾਜਾ ਆਪਣੇ ਗੁਰੂ ਦੀ ਬਹੁਤ ਇੱਜ਼ਤ, ਮਾਣ, ਸਤਿਕਾਰ ਕਰਦਾ ਸੀ, ਪਰ ਮਨ ਵਿੱਚ ਉਸ ਦੇ ਸ਼ੰਕਾ ਪੈਦਾ ਹੋ ਗਈ, ਗੱਲ ਤਾਂ ਸਹੀ ਹੈ, ਗੁਰੂ ਕਰਦਾ ਹੀ ਕੀ ਹੈ? ਅਗਲੇ ਦਿਨ ਜਦੋਂ ਦਰਬਾਰ ਲੱਗਦਾ ਤਾਂ ਰਾਜਾ ਆਪਣੇ ਹੱਥ ਵਿੱਚ ਇੱਕ ਡੱਬੀ ਲੈ ਕੇ ਆਉਂਦਾ। ਉਹ ਡੱਬੀ ਚਾਂਦੀ ਦੀ ਹੁੰਦੀ ਹੈ। ਸਭ ਤੋਂ ਪੁੱਛਦਾ, ਦੱਸੋ ਇਸ ਦੇ ਵਿੱਚ ਕੀ ਹੈ? ਜਿੰਨੇ ਰਾਜ ਦਰਬਾਰ 'ਚ ਬੈਠੇ ਹੁੰਦੇ ਨੇ, ਵਾਰੀ-ਵਾਰੀ ਸਭ ਤੋਂ ਪੁੱਛਦਾ, ਪਰ ਕਿਸੇ ਨੂੰ ਕੁਝ ਨਹੀਂ ਸੀ ਪਤਾ। ਹੁਣ ਨਾ ਉਹ ਜੋ ਉਹਦਾ ਜੋਤਿਸ਼ ਸੀ ਉਹਦੇ ਕੋਲ ਆਉਂਦਾ, ਉਹਨੂੰ ਆ ਕੇ ਕਿਹਾ ਵੀ ਜੋਤਿਸ਼ ਜੀ, ਤੁਸੀਂ ਦੱਸੋ ਇਸ ਦੇ ਵਿੱਚ ਕੀ ਹੈ? ਕਹਿੰਦਾ, ਅੱਜ ਨਾ ਆਪਣੀ ਸਾਰੀ ਜੋ ਵੀ ਤੁਹਾਡੇ ਕੋਲ ਵਿੱਦਿਆ, ਜੋ ਵੀ ਤੁਹਾਡੇ ਕੋਲ ਕਲਾ ਹੈ, ਜੋ ਵੀ ਤੁਹਾਡੇ ਕੋਲ ਗਿਆਨ ਹੈ, ਉਹ ਲਾ ਕੇ ਦੱਸੋ ਵੀ ਵਿੱਚ ਕੀ ਹੈ। ਹੁਣ ਜੋਤਿਸ਼ ਨਾ ਜੋ ਉਸ ਰਾਜ ਦਾ ਜੋਤਿਸ਼ ਸੀ, ਉਹਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਕੁਝ ਸਮੇਂ ਲਈ ਉਹ ਲੀਨ ਹੋ ਜਾਂਦਾ।
ਬੜਾ ਸਮਾਂ ਲੈਂਦਾ। ਉਹਨੇ ਨਾ ਕੁਝ 4-5 ਲਾਈਨਾਂ ਉਹਨੇ ਇੱਕ ਵਰਕੇ ਦੇ ਉੱਤੇ ਵਾਹੀਆਂ, ਕੁਝ ਉਹਨੇ ਆਸੇ-ਪਾਸੇ ਤੱਕਿਆ। ਕੁਝ ਸਮੇਂ ਬਾਅਦ ਉਹ ਆਪਣੇ ਮੁਖ ਤੋਂ ਉਚਾਰਦਾ, ਕਹਿੰਦਾ, ਜੋ ਵੀ ਮੈਂ ਹੁਣ ਤੱਕ ਨਾ ਸਿੱਖਿਆ, ਜੋ ਵੀ ਮੇਰੇ ਕੋਲ ਗਿਆਨ ਸੀ, ਜੋ ਵਿੱਦਿਆ ਕਲਾ ਸੀ, ਉਹ ਕਹਿੰਦੀ ਹੈ ਵੀ ਇਸ ਦੇ ਵਿੱਚ ਕੋਈ ਗੋਲ ਜਿਹੀ ਚੀਜ਼ ਹੈ ਤੇ ਉਸ ਦਾ ਰੰਗ ਜੋ ਹੈ ਉਹ ਲਾਲ ਹੈ ਤੇ ਉਹ ਨਾ ਹੀਰਾ ਹੈ, ਜਿਸ ਨੂੰ ਆਪਾਂ ਲਾਲ ਰਤਨ ਜਾਂ ਲਾਲ ਵੀ ਕਹਿੰਦੇ ਹਾਂ। ਕਹਿੰਦੇ, ਮਹਾਰਾਜਾ, ਤੁਸੀਂ ਇਸ ਵਿੱਚ ਲਾਲ ਰੰਗ ਦਾ ਰਤਨ ਜਾਂ ਹੀਰਾ ਰੱਖਿਆ ਹੋਇਆ, ਡੱਬੀ ਖੋਲ੍ਹ ਕੇ ਤੇ ਵਿਖਾਓ। ਰਾਜਾ ਹੁਣ ਚੁੱਪ ਕਰਕੇ ਤੇ ਬੈਠ ਜਾਂਦਾ। ਰਾਜਾ ਨਾ ਹੁਣ ਕੁਝ ਸਮੇਂ ਮੌਨ ਰਹਿੰਦਾ, ਫਿਰ ਹੌਲੀ-ਹੌਲੀ ਕਦਮ ਅੱਗੇ ਵਧਾਉਂਦਾ। ਰਾਜਾ ਹੁਣ ਆਪਣੇ ਗੁਰੂ ਵੱਲ ਦੇਖਦਾ ਕਿ ਤੁਸੀਂ ਦੱਸੋ ਇਸ ਦੇ ਵਿੱਚ ਕੀ ਹੈ। ਹੁਣ ਉਹ ਗੁਰੂ ਕਹਿੰਦਾ ਵੀ ਰਹਿਣ ਦਿਓ, ਕੀ ਫਰਕ ਪੈਂਦਾ ਇਸ ਵਿੱਚ ਕੀ ਹੈ, ਜਾਣ ਦਿਓ। ਜੋ ਜੋਤਿਸ਼ ਸੀ ਉਹ ਕਹਿਣ ਦਿਆ ਉਹ ਠੀਕ ਹੋਵੇਗਾ। ਜੋ ਰਾਜ ਜੋਤਿਸ਼ ਸੀ ਉਹਨੇ ਠੀਕ ਕਿਹਾ ਵੀ ਤੁਸੀਂ ਹੁਣ ਇਹਦਾ ਫਰਕ ਹੀ ਕੀ ਪੈਂਦਾ ਵੀ ਵਿੱਚ ਕੀ ਹੈ। ਜੇ ਤੁਹਾਡੇ ਜੋਤਿਸ਼ ਨੇ ਕਿਹਾ ਵਿੱਚ ਲਾਲ ਰੰਗ ਦਾ ਰਤਨ ਹੈ ਤਾਂ ਰਤਨ ਹੀ ਠੀਕ ਹੈ। ਰਾਜਾ ਕਹਿੰਦਾ, ਗੱਲ ਇਹ ਨਹੀਂ ਵੀ ਅੱਜ ਨਾ ਮੈਂ ਇੱਕ ਪਾਸਾ ਕਰਨਾ ਵੀ ਜੋਤਿਸ਼ ਠੀਕ ਹੈ ਜਾਂ ਨਹੀਂ ਹੈ, ਤੁਸੀਂ ਠੀਕ ਹੋ ਕਿ ਨਹੀਂ ਹੋ। ਬਸ ਅੱਜ ਮੈਂ ਇੱਕ ਕਿਨਾਰਾ ਕਰਨਾ ਵੀ ਗੁਰੂ ਵੱਡਾ ਹੈ ਜਾਂ ਫਿਰ ਜੋਤਿਸ਼ ਵੱਡਾ, ਜਿਸ ਤੋਂ ਸਾਰਾ ਕੁਝ ਪੁੱਛ ਕੇ ਕਰਦਾ ਉਹ ਵੱਡਾ ਹੈ ਕਿ ਜੋ ਤੁਹਾਡਾ ਆਦਰ ਸਤਿਕਾਰ ਕਰਦਾ ਤੁਸੀਂ ਵੱਡੇ ਹੋ। ਜਦੋਂ ਬਾਰ-ਬਾਰ ਰਾਜਾ ਕਹਿਣ ਲੱਗਾ ਤੇ ਉਹ ਜੋਤਿਸ਼ ਵੀ ਕਹਿੰਦਾ, ਦੱਸ ਦੋ ਵਿੱਚ ਕੀ ਹੈ, ਫਿਰ ਇਹਦੇ ਨਾਲ ਕੀ ਫਰਕ ਪੈਂਦਾ, ਜੋ ਤੁਹਾਡੀ ਵਿੱਦਿਆ ਕਲਾ ਅੱਜ ਤੁਸੀਂ ਉਸ ਨੂੰ ਪਰਖ ਲਓ। ਗੁਰੂ ਕਹਿਣ ਲੱਗੇ, ਜੇ ਮੈਂ ਕਿਹਾ ਵੀ ਵਿੱਚ ਲਾਲ ਏ, ਲਾਲ ਰੰਗ ਦਾ ਇੱਕ ਹੀਰਾ, ਤਾਂ ਲੋਕ ਕਹਿਣਗੇ ਜੋਤਿਸ਼ ਨੇ ਪਹਿਲਾਂ ਦੱਸਤਾ ਤੇ ਉਹਦੇ ਪਿੱਛੇ ਲੱਗ ਕੇ, ਉਹਦੇ ਮਗਰ ਲੱਗ ਕੇ ਇਹ ਬੋਲਦਾ ਪਿਆ। ਤਾਂ ਉਹ ਕਹਿੰਦੇ ਵੀ ਵਿੱਚ ਨਾ ਇੱਕ ਸੱਪ ਏ, ਸੱਪ ਦਾ ਛੋਟਾ ਜਿਹਾ ਬੱਚਾ, ਛੋਟੇ ਜਿਹਾ ਬੱਚਾ ਹੈ ਕਾਲੇ ਰੰਗ ਦਾ। ਹੁਣ ਉਹ ਜਿਹੜਾ ਰਾਜਾ ਸੀ ਉਹਨੇ ਖੁਦ ਉਹ ਲਾਲ ਰੰਗ ਦਾ ਰਤਨ ਤੇ ਹੀਰਾ ਵਿੱਚ ਰੱਖਿਆ ਸੀ। ਉਹ ਹੈਰਾਨ ਹੋ ਗਿਆ ਕਿ ਗੁਰੂ ਨੂੰ ਤੇ ਕੁਝ ਵੀ ਨਹੀਂ ਪਤਾ। ਉਹ ਕਹਿੰਦੇ ਪਏ ਨੇ ਵੀ ਵਿੱਚ ਤਾਂ ਸੱਪ ਦਾ ਬੱਚਾ ਛੋਟਾ ਜਿਹਾ, ਉਹ ਵੀ ਕਾਲੇ ਰੰਗ ਦਾ, ਛੋਟਾ ਹੀ ਹੋਵੇਗਾ, ਸੁਭਾਵਕ ਹੈ ਜੇ ਛੋਟੀ ਜਿਹੀ ਡੱਬੀ ਹੈ। ਜੋਤਿਸ਼ ਕਹਿੰਦਾ ਪਿਆ ਹੀਰਾ ਹੈ, ਉਹ ਜਿਹੜਾ ਉਹਦਾ ਗੁਰੂ ਹੈ ਉਹ ਕਹਿੰਦੇ ਪਏ ਨੇ ਸੱਪ ਦਾ ਬੱਚਾ। ਰਾਜੇ ਨੇ ਖੁਦ ਹੁਣ ਵਿੱਚ ਹੀਰਾ ਰੱਖਿਆ। ਹੁਣ ਰਾਜਾ ਡੱਬੀ ਨਹੀਂ ਖੋਲ੍ਹਦਾ ਕਿ ਜੇ ਡੱਬੀ ਖੋਲ੍ਹ ਦਿੱਤੀ ਤੇ ਗੁਰੂ ਦਾ ਮਾਣ ਸਨਮਾਨ ਅੱਜ ਮਿੱਟੀ ਵਿੱਚ ਮਿਲ ਜਾਏਗਾ। ਲੋਕ ਕੀ ਕਹਿਣਗੇ ਕਿ ਮੈਂ ਐਸੇ ਗੁਰੂ ਦਾ ਮਾਣ ਸਤਿਕਾਰ ਕਰਦਾ ਸੀ ਜਿਹਨੂੰ ਤਾਂ ਇੰਨਾ ਵੀ ਨਹੀਂ ਪਤਾ, ਤੇ ਜੋਤਿਸ਼ ਜਿਹੜਾ ਇੰਨਾ ਤ੍ਰਿਕਾਲਦਰਸ਼ੀ ਏ ਉਹਨੇ ਤਾਂ ਬੜੀਆਂ ਸਾਰੀਆਂ ਚੀਜ਼ਾਂ ਦੱਸ ਦਿੱਤੀਆਂ ਨੇ। ਹੁਣ ਜੋਤਿਸ਼ ਕਹਿੰਦਾ ਵੀ ਖੋਲ੍ਹੋ ਡੱਬੀ। ਰਾਜਾ ਘਬਰਾ ਕੇ ਤੇ ਕਹਿੰਦਾ, ਨਹੀਂ, ਡੱਬੀ ਨਹੀਂ ਖੋਲ੍ਹਣੀ।
ਜੋਤਿਸ਼ ਕਹਿੰਦਾ, ਖੋਲ੍ਹੋ। ਰਾਜਾ ਫਿਰ ਕਹਿੰਦਾ ਵੀ ਨਹੀਂ ਖੋਲ੍ਹਣੀ। ਹੁਣ ਰਾਜਾ ਖੋਲ੍ਹ ਨਹੀਂ ਰਿਹਾ। ਰਾਜਾ ਕਹਿੰਦਾ, ਰਹਿਣ ਦਿਓ। ਹੁਣ ਨਾ ਜੋਤਿਸ਼ ਵੀ ਕਹੀ ਜਾਵੇ ਡੱਬੀ ਖੋਲ੍ਹੋ ਤੇ ਰਾਜਾ ਕਹਿੰਦਾ ਖੋਲ੍ਹਣਾ ਨਹੀਂ। ਹੁਣ ਨਾ ਦੋਵੇਂ ਜਣੇ ਅੜ ਗਏ ਗੱਲ ਤੇ ਵੀ ਆਪਾਂ ਡੱਬੀ ਖੋਲ੍ਹਣੀ ਨਹੀਂ। ਹੁਣ ਨਾ ਜਿਹੜੇ ਸੰਤ ਫਕੀਰ ਸਨ ਜਾਂ ਗੁਰੂ ਸਨ, ਉਹ ਕਹਿੰਦੇ ਨੇ ਖੋਲ੍ਹੋ ਰਾਜਨ ਡੱਬੀ। ਤੇ ਜਦੋਂ ਦੋਵਾਂ ਦੀ ਗੱਲ ਉਹਨਾਂ ਮੰਨ ਲਈ ਵੀ ਜਦੋਂ ਬਾਰ-ਬਾਰ ਉਹਨੂੰ ਉਹਦੇ ਗੁਰੂ ਵੀ ਕਹਿੰਦੇ ਨੇ ਡੱਬੀ ਖੋਲ੍ਹੋ, ਡੱਬੀ ਖੋਲ੍ਹੋ, ਤੇ ਉੱਧਰੋਂ ਜਿਹੜਾ ਉਹਨਾਂ ਦਾ ਜੋ ਜੋਤਿਸ਼ ਸੀ ਉਹ ਵੀ ਕਹਿ ਰਿਹਾ ਵੀ ਡੱਬੀ ਖੋਲ੍ਹੋ। ਦੋਵਾਂ ਦੀ ਗੱਲ ਮੰਨ ਰਾਜੇ ਨੇ ਡੱਬੀ ਖੋਲ੍ਹ ਦਿੱਤੀ। ਜਿਵੇਂ ਹੀ ਡੱਬੀ ਖੋਲ੍ਹੀ, ਉਸ ਵਿੱਚੋਂ ਸੱਪ ਦਾ ਬੱਚਾ ਬਾਹਰ ਨਿਕਲਿਆ। ਜੋਤਿਸ਼ ਹੈਰਾਨ ਹੋ ਗਿਆ ਤੇ ਰਾਜਾ ਵੀ ਹੈਰਾਨ ਹੋ ਗਿਆ, ਕਿਉਂਕਿ ਜੋਤਿਸ਼ ਨੇ ਸਾਰੀ ਵਿੱਦਿਆ ਕਲਾ ਲਾ ਕੇ ਤੇ ਦੱਸਿਆ ਸੀ ਵੀ ਵਿੱਚ ਲਾਲ ਰੰਗ ਦਾ ਰਤਨ ਹੈ। ਰਾਜੇ ਨੇ ਆਪਣੇ ਹੱਥੀਂ ਵਿੱਚ ਰਤਨ ਰੱਖਿਆ ਸੀ ਤੇ ਨਿਕਲਿਆ ਵਿੱਚੋਂ ਸੱਪ ਦਾ ਬੱਚਾ। ਜੋ ਉਹਦਾ ਗੁਰੂ ਸੀ ਉਹ ਹੱਸ ਰਿਹਾ ਸੀ। ਰਾਜਾ ਕਹਿੰਦਾ, ਇਹ ਕਿਵੇਂ ਹੋ ਸਕਦਾ? ਮੈਂ ਆਪਣੇ ਹੱਥਾਂ ਦੇ ਨਾਲ ਵਿੱਚ ਲਾਲ ਰੱਖਿਆ ਸੀ, ਇਸ ਵਿੱਚ ਹੀਰਾ ਸੀ। ਤੇ ਜੋ ਉਹ ਜੋਤਿਸ਼ ਸੀ ਉਹ ਕਹਿੰਦਾ, ਮੈਂ ਜੋ ਵੀ ਪੜ੍ਹਿਆ ਸੀ, ਜਿੰਨੀ ਵੀ ਵਿੱਦਿਆ ਕਲਾ ਸੀ, ਜਿੰਨਾ ਵੀ ਗਿਆਨ ਸੀ, ਉਸ ਦੇ ਹਿਸਾਬ ਨਾਲ ਮੈਂ ਹਿਸਾਬ ਕਿਤਾਬ ਲਾਇਆ ਸੀ, ਵਿੱਚ ਲਾਲ ਰੰਗ ਦਾ ਰਤਨ ਹੀਰਾ ਹੀ ਹੋਣਾ ਚਾਹੀਦਾ ਸੀ। ਰਾਜਾ ਸੋਚਦਾ ਹੈ ਮੈਂ ਵੀ ਗਲਤ ਨਹੀਂ, ਜੋਤਿਸ਼ ਸੋਚਦਾ ਹੈ ਮੈਂ ਵੀ ਗਲਤ ਨਹੀਂ, ਫਿਰ ਵਿੱਚ ਆਇਆ ਕਿਵੇਂ? ਤਾਂ ਗੁਰੂ ਕਹਿੰਦੇ, ਉਹ ਰਾਜਨ, ਨਾ ਤੂੰ ਗਲਤ ਨਹੀਂ, ਜੋ ਤੂੰ ਹੱਥੀਂ ਰੱਖਿਆ ਇਹਦੇ 'ਚ ਉਹੀ ਸੀ, ਨਾ ਉਹ ਜੋਤਿਸ਼ ਗਲਤ ਹੈ, ਕਿਉਂਕਿ ਉਹਦੀ ਵਿੱਦਿਆ ਕਲਾ ਨੇ ਜੋ ਉਹਨੂੰ ਦੱਸਿਆ ਉਹੀ ਸਹੀ ਸੀ। ਇਹਦੇ ਵਿੱਚ ਹੀਰਾ ਹੀ ਸੀ, ਤੂੰ ਹੱਥੀਂ ਰੱਖਿਆ, ਉਹਨੇ ਵਿੱਦਿਆ ਕਲਾ ਨਾਲ ਦੱਸਿਆ। ਅੱਜ ਇੱਕ ਗੱਲ ਨੂੰ ਸਮਝ ਲੈ, ਜੋ ਜੋਤਿਸ਼ ਏ ਉਹ ਸਿਰਫ ਤੈਨੂੰ ਦੱਸ ਸਕਦਾ ਵੀ ਇਹਦੇ ਵਿੱਚ ਕੀ ਏ, ਪਰ ਗੁਰੂ ਉਸ ਨੂੰ ਬਦਲ ਵੀ ਸਕਦਾ। ਹੁਣ ਤੁਸੀਂ ਜੋਤਿਸ਼ਾਂ ਦੇ ਚੱਕਰਾਂ 'ਚ ਨਾ ਭਟਕ ਜਾਇਓ। ਉਹ ਕੋਈ ਕਰੋੜਾਂ ਵਿੱਚੋਂ ਇੱਕ ਨੂੰ ਉਹ ਵਿੱਦਿਆ ਕਲਾ ਆਉਂਦੀ ਸੀ। ਪਹਿਲਾਂ ਬਹੁਤ ਸਾਰੇ ਲੋਕ ਇਸ 'ਚ ਮਾਹਿਰ ਸਨ, ਬਾਕੀ ਅੱਜ ਕੱਲ੍ਹ ਨਾ ਸਾਰੇ ਲੁੱਟ ਖਸੁੱਟ ਲਾਈ ਬੈਠੇ ਨੇ। ਜਿਨ੍ਹਾਂ ਨੂੰ ਆਉਂਦਾ ਉਹ ਪੈਸੇ ਨਾਲ ਇਸ ਦਾ ਵਪਾਰ ਨਹੀਂ ਕਰਦੇ। ਫਿਰ ਵੀ ਜੋਤਿਸ਼ ਤੁਹਾਨੂੰ ਸਿਰਫ ਦੱਸ ਸਕਦਾ, ਬਦਲ ਨਹੀਂ ਸਕਦਾ। ਆਪਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਜਾਣਾ ਚਾਹੀਦਾ। ਉਹ ਮਹਾਨ ਗੁਰੂ ਨੇ, ਉਹ ਤਾਂ ਲੇਖ ਬਦਲਣ ਦੇ ਵੀ ਸਮਰੱਥ ਨੇ, ਇਹ ਬਦਲਣ ਦੀ ਤਾਕਤ ਵੀ ਰੱਖਦੇ ਨੇ। ਉਹ ਤਾਂ ਸਿਰਫ ਦੱਸ ਸਕਦਾ ਵੀ ਮਨੁੱਖਾ ਤੇਰੀ ਕਿਸਮਤ ਵਿੱਚ ਇਹ ਲਿਖਿਆ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀ ਕਿਸਮਤ ਬਦਲ ਸਕਦੇ ਨੇ। ਕਿਸੇ ਨੇ ਗੁਰੂ ਜੀ ਨੂੰ ਸਵਾਲ ਕੀਤਾ ਸੀ, ਪਾਤਸ਼ਾਹ ਤੁਸੀਂ ਕਿਹਾ ਸੀ ਲੇਖ ਬਦਲ ਜਾਂਦੇ ਨੇ, ਇਹ ਕਿਵੇਂ ਬਦਲਦੇ ਨੇ? ਗੁਰੂ ਪਾਤਸ਼ਾਹ ਅੱਗੋਂ ਜਵਾਬ ਦਿੱਤਾ, ਮਹਾਰਾਜ ਨੇ ਅੱਗੋਂ ਜਵਾਬ ਦਿੱਤਾ ਮੋਹਰ ਵਿਖਾ ਕੇ, ਕਹਿਣ ਲੱਗੇ ਜੋ ਵੀ ਇਸ 'ਤੇ ਲਿਖਿਆ ਉਹ ਪੜ੍ਹੋ। ਅੱਖਰ ਉਲਟੇ ਸਨ, ਪੜ੍ਹੇ ਨਹੀਂ ਜਾਂਦੇ। ਉਹ ਮਨੁੱਖ ਪੜ੍ਹੇ ਪੜ੍ਹੇ ਪਰ ਉਸ ਤੋਂ ਪੜ੍ਹੇ ਨਾ ਜਾਣ। ਪਾਤਸ਼ਾਹ ਕਹਿੰਦੇ ਹੁਣ ਮੈਂ ਇਸ ਨੂੰ ਕਾਗਜ਼ 'ਤੇ ਲਗਾ ਰਿਹਾ, ਹੁਣ ਪੜ੍ਹ। ਕਹਿੰਦਾ ਹੁਣ ਤਾਂ ਪਾਤਸ਼ਾਹ ਜੀ ਮੈਂ ਪੜ੍ਹ ਸਕਦਾ।
ਗੁਰੂ ਸਾਹਿਬ ਜੀ ਨੇ ਸਮਝਾਇਆ, ਸਿੱਖ ਦੇ ਭਾਗ ਮੱਥੇ ਤੇ ਹੁੰਦੇ ਨੇ। ਜਦੋਂ ਸਿੱਖ ਸ਼ਰਧਾ ਤੇ ਭਾਵਨਾ ਨਾਲ ਆਪਣੇ ਗੁਰੂ ਅੱਗੇ ਸੀਸ ਝੁਕਾਉਂਦਾ, ਮੱਥਾ ਟੇਕਦਾ, ਉਹਦੀਆਂ ਉਲਟੀਆਂ ਰੇਖਾਵਾਂ ਵੀ ਸਿੱਧੀਆਂ ਹੋ ਜਾਂਦੀਆਂ ਨੇ। ਇਸ ਲਈ ਜਦੋਂ ਮੱਥਾ ਟੇਕਦੇ ਹੋ ਤਾਂ ਆਪਣੇ ਅੰਦਰ ਇਹ ਭਾਵਨਾ ਰੱਖਿਆ ਕਰੋ, ਪਾਤਸ਼ਾਹ ਮੇਰੀ ਮੱਤ ਲੈ ਲਓ ਤੇ ਆਪਣੀ ਮੱਤ ਮੈਨੂੰ ਦੇ ਦਿਓ। ਜਦੋਂ ਵੀ ਮੱਥਾ ਟੇਕੋ ਇਹ ਭਾਵਨਾ ਰੱਖਿਆ ਕਰੋ ਕਿ ਵਾਹਿਗੁਰੂ ਮੇਰੇ ਸਿਰ ਤੇ ਹੱਥ ਰੱਖੋ, ਮੇਰੇ ਤੇ ਹਰ ਉਹ ਕਿਰਪਾ ਕਰੋ ਜਿਸ ਦੇ ਨਾਲ ਮੈਂ ਦੂਜਿਆਂ ਦਾ ਵੀ ਭਲਾ ਕਰ ਸਕਾਂ। ਜਦੋਂ ਮੱਥਾ ਟੇਕਿਆ, ਜੋ ਉਲਟਾ ਸੀ ਉਹ ਸਿੱਧਾ ਹੋ ਗਿਆ, ਭਾਵ ਉਹ ਬਦਲ ਗਿਆ। ਇੰਨੀ ਤਾਕਤ ਹੈ ਜਦੋਂ ਰੋਜ਼ ਤੁਸੀਂ ਗੁਰੂ ਘਰ ਵੀ ਜਾਂਦੇ ਹੋ, ਮੁਖ ਤੋਂ ਇੱਕ ਵਾਰ ਵਾਹਿਗੁਰੂ ਵੀ ਉਚਾਰਦੇ ਹੋ। ਹੁਣ ਇੱਕ ਵਾਰ ਸੋਚੋ, ਜਦੋਂ ਆਪਾਂ ਮੱਥਾ ਟੇਕਦੇ ਹਾਂ, ਸਾਡੇ ਜਿਹੜੇ ਵਿਚਾਰ ਹੁੰਦੇ ਨੇ, ਮੱਤ ਹੁੰਦੀ, ਉਹ ਕਿੱਥੇ ਹੁੰਦੇ ਨੇ? ਇਹ ਸੰਗਤ ਕਿਤੇ ਮੈਨੂੰ ਦੇਖ ਤਾਂ ਨਹੀਂ? ਉਸ ਸਮੇਂ ਆਪਣਾ ਧਿਆਨ ਸਿਰਫ ਤੇ ਸਿਰਫ ਵਾਹਿਗੁਰੂ ਵੱਲ ਰੱਖੋ। ਜੋ ਰੇਖਾਵਾਂ ਹੁੰਦੀਆਂ ਨੇ ਨਾ, ਉਹ ਆਪੇ ਬਦਲ ਜਾਣਗੀਆਂ। ਆਪਣਾ ਆਪਾਂ ਵਿਸ਼ਵਾਸ ਹੀ ਨਹੀਂ ਕਰਦੇ, ਉਹ ਤਾਂ ਸਭ ਕੁਝ ਬਦਲਣ ਦੀ ਤਾਕਤ ਰੱਖਦੇ ਨੇ। ਅੰਮ੍ਰਿਤ ਵੇਲੇ ਉੱਠਦੇ ਹਾਂ ਕਿਉਂਕਿ ਉਹ ਮਨ ਜਿਹੜਾ ਹੈ ਉਹ ਪਾਤਸ਼ਾਹ ਆਪਾਂ ਨੂੰ ਉਸ ਸਮੇਂ ਉਹ ਸਭ ਦਾਤਾਂ ਦੇਣਗੇ। ਜੋ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ ਨਾਮ ਜਪਦਾ ਨਾ, ਉਹਨਾਂ ਦਾ ਮਨ ਤੇ ਤਨ ਦੋਵੇਂ ਨਿਰੋਗ ਹੋ ਜਾਂਦੇ ਨੇ। ਉਹਨਾਂ ਦੀਆਂ ਮਾਨਸਿਕ ਤੇ ਸਰੀਰਕ ਰੋਗ ਦੋਵੇਂ ਦੂਰ ਹੋ ਜਾਂਦੇ ਨੇ। ਤੂੰ ਗੁਰੂ ਦੀ ਸ਼ਰਨ ਤਾਂ ਆ ਕੇ ਬੈਠ, ਤੇਰੇ ਆਉਣ ਵਾਲੇ ਕਰੋੜਾਂ ਦੁੱਖ ਮੁਸੀਬਤਾਂ ਦੂਰ ਹੋ ਜਾਣਗੀਆਂ। ਜੋ ਬੁਰੇ ਸੰਜੋਗ ਨੇ ਨਾ, ਉਹ ਵੀ ਚੰਗੇ ਸੰਜੋਗ ਵਿੱਚ ਬਦਲ ਜਾਣਗੇ। ਵਾਹਿਗੁਰੂ ਜੀ ਤਾਂ ਸੁੱਖਾਂ ਦੇ ਦਾਤੇ ਨੇ। ਇਨਸਾਨ ਦੇ ਵਿੱਚ ਚਾਰ ਪਹਿਰ ਤੁਰ ਫਿਰ ਕੇ ਗਵਾ ਦਿੰਦਾ ਅਤੇ ਰਾਤ ਦੇ ਚਾਰ ਪਹਿਰ ਸੋ ਕੇ ਗਵਾ ਦਿੰਦਾ। ਵਾਹਿਗੁਰੂ ਤੇਰੇ ਕੋਲ ਜਦੋਂ ਹਿਸਾਬ ਕਿਤਾਬ ਮੰਗਣਗੇ, ਪੁੱਛਣਗੇ ਨਾ ਤੂੰ ਕਿਹੜੇ ਕੰਮ ਲਈ ਜੱਗ ਵਿੱਚ ਗਿਆ ਸੀ, ਤੂੰ ਝੂਠ ਮਾਇਆ ਦੇ ਮੋਹ ਵਿੱਚ ਫਸ ਕੇ ਰਹਿ ਗਿਆ, ਉਦੋਂ ਤੇਰੇ ਕੋਲ ਕੋਈ ਜਵਾਬ ਨਹੀਂ ਹੋਏਗਾ। ਇਸ ਲਈ ਜੇ ਜ਼ਿੰਦਗੀ 'ਚ ਦੁੱਖ ਪਰੇਸ਼ਾਨੀਆਂ ਇਹਨਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਹੋ ਨਾ, ਤਾਂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿਓ। ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ, ਜਿਵੇਂ ਦੇ ਕਰਮ ਕਰੋਗੇ ਉਹੀ ਸਾਹਮਣੇ ਆਉਣਗੇ, ਉਵੇਂ ਦਾ ਫਲ ਮਿਲੇਗਾ। ਜੋ ਪਰਮਾਤਮਾ ਕਰਦਾ ਉਹ ਚੰਗੇ ਲਈ ਕਰਦਾ। ਇਸ ਲਈ ਅੱਜ ਤੋਂ ਪਰਮਾਤਮਾ ਦਾ ਨਾਮ ਜਪਣਾ ਆਰੰਭ ਕਰੋ, ਫਿਰ ਦੇਖਿਓ ਤੁਹਾਡੇ ਘਰ ਕਿਸੇ ਤਰ੍ਹਾਂ ਦੀ ਦੁੱਖ ਪਰੇਸ਼ਾਨੀ ਨਹੀਂ ਆਵੇਗੀ।